ਇਹ ਬੀਤੇ ਦਿਨਾਂ ਤੋਂ ਦੋ ਭਾਸ਼ਣ ਆ ਜਿਹੜੇ ਮੋਦੀ ਸਾਹਿਬ ਦੇ, ਦੇਸ਼ ਦੇ ਪ੍ਰਧਾਨ ਮੰਤਰੀ ਦੇ, ਬੜੇ ਚਰਚਾ ਦਾ ਵਿਸ਼ਾ। ਇੱਕ 'ਚ ਤਾਂ ਉਹਨਾਂ ਨੇ ਇੱਕ ਫਿਰਕੇ ਦਾ ਨਾਂ ਹੀ ਲੈ ਦਿੱਤਾ, ਨਾਲੇ ਘੁਸਪੈਠੀਏ ਕਹਿ ਦਿੱਤਾ। ਉਸ ਤੋਂ ਬਾਅਦ ਕਹਿੰਦੇ ਕਾਂਗਰਸ ਦੇ ਖਾਸ ਲੋਕ ਨੇ, ਇਹਨਾਂ ਨੇ ਪਹਿਲਾਂ ਕਿਹਾ ਸੀ, ਕਹਿੰਦੇ ਕਿ ਜ਼ਮੀਨਾਂ ਵੀ ਪਹਿਲਾਂ ਸੋਨਾ ਖੋਹ ਲਾਂਗੇ, ਮੰਗਲ ਸੂਤਰ ਖੋਹ ਲਾਂਗੇ, ਇਹ ਤੁਸੀਂ ਬਚ ਜਾਓ ਜਿੰਨਾ ਬਚਦੇ ਹੋ। ਉਹਨਾਂ ਨੇ ਦੇਸ਼ ਦੀ ਜਨਤਾ ਨੂੰ ਸੰਬੋਧਨ ਹੁੰਦਿਆਂ ਗੱਲਾਂ ਕਹੀਆਂ।
ਦੇਖੋ, ਵੈਸੇ ਤਾਂ ਸੰਦੀਪ ਜੀ, ਮੈਂ ਹੈਰਾਨ ਇਸ ਗੱਲ ਤੇ ਆ ਕਿ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਸਭ ਤੋਂ ਉੱਚਾ ਅਹੁਦਾ ਆ ਡੈਮੋਕ੍ਰੇਸੀ ਦੇ ਵਿੱਚ। ਜਦੋਂ ਉਹ ਮਤਲਬ ਆ ਜੂਨ ਚਾਰ ਪੰਜ ਤੋਂ ਬਾਅਦ ਐਕਸ ਹੋ ਜਾਣਗੇ, ਜੋ ਮਰਜ਼ੀ ਬੋਲੀ ਜਾਣ, ਪਰ ਉਹ ਦੇਸ਼ ਦੇ ਪ੍ਰਾਈਮ ਮਿਨਿਸਟਰ ਆ ਤੇ ਪ੍ਰਾਈਮ ਮਿਨਿਸਟਰ ਨੂੰ, ਕਿਉਂਕਿ ਸਾਡਾ ਜਿਹੜਾ ਸੰਵਿਧਾਨ ਆ ਜਾਂ ਸਾਡੇ ਦੇਸ਼ ਦਾ ਤਾਣਾ ਬਾਣਾ ਆ, ਉਹਦੇ ਵਿੱਚ ਜਿਹੜਾ ਸਮਾਜਿਕ ਸਾਡਾ ਸਿਸਟਮ ਆ, ਉਹ ਬਹੁਤ ਇੱਕ ਦੂਸਰੇ ਨਾਲ ਬੱਝਾ ਹੋਇਆ ਆ, ਔਰ ਉਹਦੇ ਵਿੱਚ ਇੱਦਾਂ ਦੀ ਸਪੀਚ ਪ੍ਰਾਈਮ ਮਿਨਿਸਟਰ ਦੀ ਕਰਨੀ, ਮੈਨੂੰ ਲੱਗਦਾ ਇਦੋਂ ਮਾੜੀ ਗੱਲ ਹੋਰ ਹੋ ਨਹੀਂ ਸਕਦੀ। ਔਰ ਉਦੋਂ ਵੀ ਗਾਂਹ ਵਾਲੀ ਗੱਲ ਦੇਖੋ, ਜਿਹੜੀ RSS ਆ, ਬੇਸਿਕਲੀ ਹਮੇਸ਼ਾ BJP ਕਲੇਮ ਕਰਦੀ ਆ, RSS ਬੇਸਿਕਲੀ ਉਹਨਾਂ ਦਾ ਵਿੰਗ ਆ ਔਰ ਉਹ ਕੈਡਰ ਬੇਸ ਪਾਰਟੀ ਆ। ਕੈਡਰ ਬੇਸ ਪਾਰਟੀ ਹੋਣ ਦੇ ਬਾਵਜੂਦ, ਕਿਉਂਕਿ ਉਹਨਾਂ ਦੇ ਬਣਦੇ ਆ ਨਾ ਥੱਲਿਓਂ ਜੋ ਪ੍ਰਮੋਟ ਹੋ ਕੇ ਮੰਤਰੀ, ਮਹਾਮੰਤਰੀ, ਠੀਕ ਆ ਨਾ, ਉਹਦੇ ਤੋਂ ਬਾਅਦ ਉਹ ਜਾ ਕੇ ਫਿਰ ਪੋਲੀਟੀਕਲ ਸਿਸਟਮ ਦੇ ਵਿੱਚ ਉਹਨਾਂ ਨੂੰ ਦਰਜਾ ਦਿੱਤਾ ਜਾਂਦਾ। ਸੰਦੀਪ ਜੀ, ਇੱਕ ਸੌ ਪੱਚੀ ਬੰਦੇ ਅਪਰੋਕਸੀਮੇਟਲੀ ਉਹਨਾਂ ਨੇ ਬਾਹਰਲੀਆਂ ਪਾਰਟੀਆਂ ਤੋਂ ਲਿਆ ਕੇ, ਔਰ ਉਹਦੇ ਚੋਂ ਪੱਚੀ ਬੰਦੇ ਇੱਦਾਂ ਦੇ ਆ ਜਿਨ੍ਹਾਂ ਤੇ ਸੱਤਰ ਹਜ਼ਾਰ ਕਰੋੜ ਤੋਂ ਲੈ ਕੇ ਪੰਜ ਹਜ਼ਾਰ ਕਰੋੜ ਤੱਕ ਦੇ ਇਲਜ਼ਾਮ ਵੀ ਲੱਗੇ ਆ ਤੇ ਉਹਨਾਂ ਤੇ ਸੀਬੀਆਈ ਦੇ ਤੇ ਈਡੀ ਦੇ ਕੇਸ ਵੀ ਚੱਲਦੇ ਆ। ਮੈਂ ਤਾਂ ਸੱਚੀ ਗੱਲ ਆ, ਮੈਂ ਤਾਂ R S S R S S ਵਾਲੇ ਬੰਦੇ ਵਿੱਚ, ਕਿਉਂਕਿ ਸਿੰਪਲ ਹੈ, ਇਹਨਾਂ ਦਾ ਬੇਸਿਕਲੀ ਆਈਡੀਆ ਇਹ ਸੀਗਾ ਵੀ ਅਸੀਂ ਦੇਸ਼ ਨੂੰ ਚੰਗੇ ਪਾਸੇ ਨੂੰ ਲੈ ਕੇ ਜਾਣਾ, ਅਸੀਂ ਸੱਤਾ ਦੇ ਵਿੱਚ ਨਹੀਂ ਆਉਣਾ, ਲੇਕਿਨ ਸੱਤਾ ਨੂੰ ਅਸੀਂ ਉੱਧਰ ਨੂੰ ਤੋਰਨਾ ਹੈਗਾ ਵੀ ਤਾਂ ਕਿ ਦੇਸ਼ ਠੀਕ ਪਾਸੇ ਤੁਰੇ। ਇਹ ਕਦੀ ਬੈਠ ਕੇ ਸੋਚਣ, ਕਦੀ ਆਪਣੇ ਅੰਦਰ ਇੰਟਰੋਸਪੈਕਸ਼ਨ ਕਰਨ ਵੀ ਜਿਹੜਾ ਇਹ ਮੋਦੀ ਆ, ਕਿਉਂਕਿ ਵੈਸੇ ਤਾਂ ਇਹਨਾਂ 'ਚ ਬੇਸਿਕਲੀ ਬੰਦੇ ਦੀ ਭਗਤੀ ਹੁੰਦੀ ਨਹੀਂ ਹੈ, ਇਹ ਤਾਂ ਮੋਦੀ ਭਗਤ ਬਣ ਗਏ RSS ਵਾਲੇ। ਯਾਰ, ਇਹ ਕਿਤੇ ਬਹਿ ਕੇ ਸੋਚਣ ਤਾਂ ਸਹੀ, ਇੰਟਰੋਸਪੈਕਸ਼ਨ ਤਾਂ ਕਰਨ ਸਹੀ ਵੀ ਸਾ ਅਸੀਂ ਕਾਹਦੇ ਲਈ ਬਣੇ ਸੀ। ਮੈਂ ਕਹਿੰਦਾ ਬਾਕੀ ਪਾਰਟੀਆਂ ਤਾਂ ਚਲੋ ਉਹਨਾਂ ਦੇ ਵਿੱਚ ਕਈ ਕੁਰੀਤੀਆਂ, ਜਾਂ ਮੈਂ ਨਹੀਂ ਕਹਿੰਦਾ ਕਾਂਗਰਸ ਦੇ ਵਿੱਚ ਵੀ ਕਈ ਮਾੜੀਆਂ ਚੀਜ਼ਾਂ ਜਾਂ ਕਈ ਹੋਇਆ, ਲੇਕਿਨ ਐਟ the same time ਜਿਹੜੀ ਕੈਡਰ ਬੇਸ ਪਾਰਟੀ ਸੀ, ਜਿਹੜੀ ਇਸ ਤਰ੍ਹਾਂ ਸਮਰਪਿਤ ਸੀ, ਉਹਦੇ ਵਿੱਚੋਂ ਜਿਹੜਾ ਇਹਨਾਂ ਦੀ ਵਾਸ਼ਿੰਗ ਮਸ਼ੀਨ ਦੇ ਵਿੱਚ ਦੀ ਨਿਕਲ ਜਾਂਦਾ, ਉਹ ਫਿਰ ਦੇਸ਼ ਪ੍ਰੇਮੀ ਹੋ ਜਾਂਦਾ, ਉਹ ਦੁੱਧ ਧੋਤਾ ਹੋ ਜਾਂਦਾ। ਮੈਨੂੰ RSS ਵਾਲਾ ਬੰਦਾ ਕੋਈ ਇਸ ਗੱਲ ਦੀ ਇਸ ਗੱਲ ਦਾ ਕੋਈ ਆਨਸਰ ਕਰ ਦੇਵੇ ਵੀ ਹਾਂ ਵੀ ਇਹ ਗੱਲ ਠੀਕ ਹੈਗੀ ਆ।
ਕਿਉਂਕਿ ਤੁਸੀਂ ਮੋਦੀ ਭਗਤ ਸ਼ਬਦ ਵਰਤਿਆ, ਬਹੁਤ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ, ਕਹਿੰਦੇ ਮਹਿੰਗਾਈ ਜੇ ਪੰਜ ਹਜ਼ਾਰ ਦਾ ਸਿਲੰਡਰ ਹੁੰਦਾ ਉਹ ਵੀ ਅਸੀਂ ਲੈ ਲਾਂਗੇ, ਚਾਹੇ ਕੋਈ ਹੋਰ ਚੀਜ਼ ਮਹਿੰਗੀ ਹੁੰਦੀ ਉਹ ਵੀ ਲੈ ਲਾਂਗੇ, ਆਏਗਾ ਤਾਂ ਮੋਦੀ।
ਨਹੀਂ ਨਹੀਂ, ਇਹ ਦੇਖੋ, ਇਹ ਤਾਂ ਇਹ ਤਾਂ ਇਹਨਾਂ ਨੂੰ ਬਹੁਤ ਗਲਤ ਫਹਿਮੀ ਆ। ਦੇਖੋ, ਅਲਟੀਮੇਟਲੀ ਸਾਨੂੰ, ਮੈਂ ਦੇਖੋ, ਮੈਂ ਇੱਕ ਧਰਮ ਨੂੰ ਧਰਮ ਦੇ ਵਿੱਚ ਵਿਸ਼ਵਾਸ ਰੱਖਦਾ, ਕੋਈ ਹੋਰ ਬੰਦਾ ਕਿਸੇ ਹੋਰ ਧਰਮ 'ਚ ਵਿਸ਼ਵਾਸ ਰੱਖਦਾ, ਉਹਨੂੰ ਉਹਦਾ ਹੱਕ ਆ, ਮੈਨੂੰ ਆਪਣਾ ਹੱਕ ਹੈਗਾ। ਇਹ ਸਾਡੇ ਦੇਸ਼ ਦਾ ਕਲਚਰ ਹੈ, ਸਾਡੇ ਦੇਸ਼ ਦਾ ਤਾਣਾ ਬਾਣਾ। ਲੇਕਿਨ ਜਿਸ ਤਰ੍ਹਾਂ ਪ੍ਰਧਾਨ ਮੰਤਰੀ ਜੀ ਰਿਐਕਟ ਕਰਦੇ ਆ, ਮੈਨੂੰ ਲੱਗਦਾ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਉਹ ਕਿਤੇ ਨਾ ਕਿਤੇ ਨਫ਼ਰਤ ਦੇ ਬੀਜ ਜਿਹੜੇ ਇਸ ਦੇਸ਼ ਦੇ ਵਿੱਚ ਬੋਏ ਜਾ ਰਹੇ ਆ, ਜਿਹੜਾ ਆਉਣ ਵਾਲੀਆਂ ਪੀੜ੍ਹੀਆਂ ਲਈ ਜਾਂ ਸਾਡੇ ਦੇਸ਼ ਲਈ ਚੰਗੇ ਨਹੀਂ ਹੈ।
ਇੰਡੀਆ ਗੱਠਜੋੜ ਦੀ ਇੱਕ ਗੱਲ ਸਮਝ ਨਹੀਂ ਆਉਂਦੀ, ਗੱਠਜੋੜ ਬਣ ਗਿਆ, ਦੋ, ਦੋ ਦਰਜਨ ਤੋਂ ਵੱਧ ਪਾਰਟੀਆਂ ਇਕੱਠੀਆਂ ਹੋ ਗਈਆਂ, ਏਜੰਡਾ ਕਿਤੇ ਟਾਵਾਂ ਟਾਵਾਂ ਨਜ਼ਰ ਹੀ ਨਹੀਂ ਆਉਂਦਾ। ਚੋਣਾਂ ਬਿਲਕੁਲ ਨੇੜੇ, ਹਾਲਾਂਕਿ ਕਈ ਫੇ- ਇੱਕ ਫੇਜ਼ ਦੀਆਂ ਤਾਂ ਹੋ ਵੀ ਗਈਆਂ, ਏਜੰਡਾ ਸਾਫ਼ ਕਿਉਂ ਨਹੀਂ ਲੋਕਾਂ ਤੱਕ ਪਹੁੰਚਾ ਸਕਿਆ ਇੰਡੀਆ?
ਏਜੰਡਾ ਦੇਖੋ ਸੰਦੀਪ ਜੀ, ਇੱਕ ਤਾਂ ਪ੍ਰੋਬਲਮ ਇਹ ਆ ਕਿ ਜਿਹੜਾ ਮੀਡੀਆ ਆ ਜੀ, ਦੇਖੋ ਤੁਹਾਡੇ ਵਰਗੇ ਥੋੜ੍ਹੇ ਪੱਤਰਕਾਰ ਰਹਿ ਗਏ, ਥੋੜ੍ਹੇ ਮੀਡੀਆ ਹਾਊਸ ਰਹਿ ਗਏ। ਗੋਦੀ ਮੀਡੀਆ ਤੇ ਕੇਜੀ ਮੀਡੀਆ ਬੇਸਿਕਲੀ ਸਾਨੂੰ ਬਿਲਕੁਲ ਲੋਕਾਂ ਤੱਕ ਪਹੁੰਚਣ ਹੀ ਨਹੀਂ ਦਿੰਦਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ ਵੀ ਮੈਨੀਫੈਸਟੋ ਆ ਜਾਂ ਕਾਮਨ ਮਿਨੀਮਮ ਪ੍ਰੋਗਰਾਮ ਹੈਗਾ, ਉਹਨੂੰ ਬੇਸਿਕਲੀ ਦੇਖੋ ਕੀ ਆ, ਇਹਨਾਂ ਦਾ ਮੋਡਸ ਆਪਰੈਂਡੀ ਕੀ ਆ ਵੀ ਹਰ ਬੰਦੇ ਤੇ ਸੀ ਬੀ ਆਈ ਤੇ ਈ ਡੀ। ਮੈਂ ਤਾਂ ਕਈ ਸੂਬਿਆਂ ਦੇ ਵਿੱਚ, ਚਲੋ ਮੈਂ ਤਾਂ ਸਕਰੀਨਿੰਗ ਕਮੇਟੀ ਦਾ ਮੈਂਬਰ ਵੀ ਸੀਗਾ, ਤੇ ਮੈਂ ਇਹ ਮਹਿਸੂਸ ਕੀਤਾ ਵੀ ਸਾਰੇ ਇਸ ਗੱਲ ਨੂੰ ਮਹਿਸੂਸ ਕਰ ਰਹੇ ਆ ਵੀ ਜਾਂ ਤਾਂ ਸੀ ਬੀ ਆਈ ਤੇ ਜਾਂ ਈ ਡੀ, ਔਰ ਇੱਥੋਂ ਤੱਕ ਵੀ ਵੀ ਹਾਂ ਵੀ ਸਾਡੇ ਹਿਸਾਬ ਨਾਲ ਕੈਂਡੀਡੇਟ ਦਿਓ, ਕਿਉਂਕਿ ਦੇਸ਼ ਦੇ ਵਿੱਚ ਜੇ ਇੱਦਾਂ ਡਰ ਵਾਲਾ ਮਾਹੌਲ ਬਣਾ ਲਓਗੇ ਤਾਂ ਫਿਰ ਦੇਸ਼ ਜਿਹੜਾ ਬੇਸਿਕਲੀ ਅਸੀਂ ਕਿੱਧਰ ਨੂੰ ਲੈ ਕੇ ਜਾ ਰਹੇ, ਅਸੀਂ ਡਿਕਟੇਟਰਸ਼ਿਪ ਵੱਲ ਨੂੰ ਤੁਰੇ ਜਾ।
ਦੇਸ਼ ਦੇ ਪ੍ਰਧਾਨ ਮੰਤਰੀ ਨੇ ਤਾਂ ਈਡੀ ਬਾਰੇ ਇਹ ਵੀ ਗੱਲ ਕਹੀ ਹੈ ਇੱਕ ਨਿੱਜੀ ਚੈਨਲ ਤੇ ਦਿੱਤੇ ਇੰਟਰਵਿਊ 'ਚ, ਕਹਿੰਦੇ ਸਭ ਤੋਂ ਵਧੀਆ ਕੰਮ ਜੇ ਕੀਤਾ ਈਡੀ ਨੇ ਨਾ ਦਸਾਂ ਸਾਲਾਂ 'ਚ ਕੀਤਾ, ਪਹਿਲਾਂ ਤੇ ਬਸ ਉਹ ਤੋਤੇ ਵਰਗੀ ਜਿਹੜੀ ਹੈ ਭੂਮਿਕਾ ਨਿਭਾਉਂਦਾ ਸੀ ਈਡੀ।
ਯਾਰ ਇਹ ਤਾਂ ਹੁਣ ਕਿਸੇ ਨੂੰ ਭੁੱਲਿਆ ਹੀ ਨਹੀਂ ਹੈਗਾ। ਮਤਲਬ ਮੈਂ ਮੈਂ ਨਾਂ ਦੱਸ ਦਿੰਦਾ ਕਿਹੜੇ ਕਿਹੜੇ, ਪ੍ਰਫੁੱਲ ਪਟੇਲ, ਮਤਲਬ ਯੂ ਯੂ ਤੁਸੀਂ ਉਹ ਇੱਕ ਹਰਿ ਕਰਨਾਟਕਾ ਦਾ ਹੈਗਾ ਜਿਹਦੇ 'ਤੇ ਨੌ ਸੀ ਬੀ ਆਈ ਦੇ ਕੇਸ ਹੈਗੇ ਆ, ਈ ਡੀ ਦੇ ਕੇਸ ਹੈਗੇ ਆ। ਮਤਲਬ ਫਿਰ ਇਹਨਾਂ ਵਾਲੀ ਇਹਨਾਂ ਵਾਲੀ ਪਰਿਭਾਸ਼ਾ ਕਿਹੜੀ ਹੋਈ? ਇਹਨਾਂ ਵਾਲਾ ਜਿਹੜਾ ਸਿਸਟਮ ਆ, ਇਹਨਾਂ ਵਾਲੀ ਜਿਹੜੀ ਇਹ, ਇਹਦਾ ਮਤਲਬ ਉਹ ਬੀਜੇਪੀ ਦੀ ਈਡੀ ਆ ਕਿ ਦੇਸ਼ ਦੀ ਈਡੀ ਆ? ਕਿਉਂਕਿ ਜੇ ਦੇਸ਼ ਦੀ ਈਡੀ ਹੋਵੇ ਤਾਂ ਫਿਰ ਉਹ ਇੱਦਾਂ ਨਾ ਕਰੇ। ਮੈਂ ਨਹੀਂ ਕਹਿੰਦਾ, ਮੈਂ ਕਿਤੇ ਕਰਪਟ ਬੰਦੇ ਨੂੰ ਸਪੋਰਟ ਨਹੀਂ ਕਰਦਾ, but at the same time pick and choose ਵਾਲੀ ਗੱਲ ਤਾਂ ਨਾ ਕਰੋ ਨਾ। ਕਿਉਂਕਿ ਜੋ ਹੁਣ ਅੰਬਾਨੀ ਅਤੇ ਅਡਾਨੀਜ਼ ਦਾ ਤੁਸੀਂ ਕੀਤਾ, ਜੋ ਆਹ ਜਿਹੜੇ ਆਹ ਜਿਹੜੇ ਇਲੈਕਟੋਰਲ ਬੌਂਡਸ ਦਾ ਹੋਇਆ, ਜੋ ਸੁਪਰੀਮ ਕੋਰਟ ਨੇ ਕੱਢਿਆ, ਅਤੇ ਇਹ ਕਿਸੇ ਨੂੰ ਕਿ ਸਮਝ ਨਹੀਂ ਆਉਂਦੀ, ਲੋਕਾਂ ਨੂੰ ਸਮਝ ਤਾਂ ਆਉਂਦੀ ਹੈ। ਠੀਕ ਆ ਵੀ ਮੀਡੀਆ ਬੜਾ ਕੰਟਰੋਲ ਕੀਤਾ ਹੋਇਆ, ਸੋਸ਼ਲ ਮੀਡੀਆ 'ਤੇ ਜਿੰਨਾ ਕੁ ਵੀ ਆਉਂਦਾ ਆਉਂਦਾ, ਕੁਛ ਤੁਹਾਡੇ ਵਰਗੇ ਕੁਛ ਚੰਗੇ ਬੰਦੇ ਲੋਕ ਹੈਗੇ ਆ। ਪੰਜਾਬ ਦੇ ਵਿੱਚ ਵੀ ਤਾਂ ਇਹੀ ਕੀਤਾ ਕਿ ਜਿਹੜਾ bhagwant mann ਨੇ ਕੀ ਕੀਤਾ, ਸਾਡਾ ਡੈਮੋਕ੍ਰੇਸੀ ਦਾ ਜਿਹੜਾ ਚੌਥਾ ਪਿੱਲਰ ਆ ਉਹਦਾ ਗਲਾ ਘੁੱਟ ਦਿੱਤਾ। ਕੁਛ ਬੰਦੇ ਹੈਗੇ ਪੰਜ ਸੱਤ, ਮੈਂ ਤਾਂ ਨਾਂ ਗਿਣ ਸਕਦਾ ਵੀ ਆਹ ਪੰਜ ਸੱਤ ਬੰਦੇ ਹੈਗੇ ਆ ਜਿਹੜੇ ਔਰਗੈਨਿਕ ਹੈਗੇ ਆ, ਜਿਹੜੇ ਅੱਜ ਵੀ ਪੰਜਾਬ ਨਾਲ ਖੜ੍ਹੇ ਆ।
ਜੇ ਦੇਸ਼ ਪੱਧਰ ਦੇ ਵਿੱਚ ਕਾਂਗਰਸ ਦੇ ਹੱਥ ਵਾਗਡੋਰ ਆ ਗਈ ਕਿ ਮੀਡੀਆ ਜਿਵੇਂ ਦੱਬਿਆ ਪਿਆ, ਜਿਵੇਂ ਤੁਸੀਂ ਕਹਿੰਦੇ ਹੋ, ਕੀ ਉਹ ਖੁੱਲ੍ਹ ਕੇ ਬੋਲੇਗਾ ਕਿ ਕਿਤੇ ਕੱਲ੍ਹ ਨੂੰ ਹੋਵੇ ਦੋ ਕਦਮ ਕਾਂਗਰਸ ਹੋਰ ਅੱਗੇ ਪੱਟਦੇ?
ਨਹੀਂ, ਮੈਨੂੰ ਨਹੀਂ ਲੱਗਦਾ। ਦੇਖੋ ਮੈਂ ਦੇਖੋ ਮੈਂ ਮੈਂ ਜਿੰਨੀ ਕੁ ਹੈਸੀਅਤ ਰੱਖਦਾ, ਪਰ ਪੰਜਾਬ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੋਊਗਾ।
ਕਿਉਂਕਿ ਦੇਖੋ, ਡੈਮੋਕ੍ਰੇਸੀ ਦੇ ਵਿੱਚ ਹਰ ਪਿੱਲਰ ਦੀ ਆਪਣੀ ਭੂਮਿਕਾ ਹੈਗੀ ਆ। ਔਰ ਮੈਂ ਕਹਿੰਦਾ ਯਾਰ, ਇੱਦਾਂ ਵਿਕੋ ਨਾ। ਮੈਂ ਚੰਗੇ ਚੰਗੇ ਪੱਤਰਕਾਰ ਵੀ, ਚੰਗੇ ਚੰਗੇ ਮੀਡੀਆ ਹਾਊਸਸ ਵੀ ਵਿਕਦੇ ਦੇਖੇ। ਕਿੰਨੇ ਕੁ ਪੈਸਿਆਂ ਦੀ ਜ਼ਰੂਰਤ ਆ, ਕਿੰਨਾ ਕੁ ਤੁਹਾਨੂੰ? ਅੱਛਾ, ਜੇ ਤੁਸੀਂ ਆਪਣੇ ਰੋਲ ਨੂੰ ਠੀਕ ਤਰ੍ਹਾਂ ਪਲੇ ਨਹੀਂ ਕਰਦੇ, ਮੈਂ ਕਹਿੰਦਾ ਬਿਊਰੋਕਰੈਟ ਆ, ਬਿਊਰੋਕਰੈਟ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਇੰਨਾ ਡਰਨ ਦੀ ਕੀ ਜ਼ਰੂਰਤ ਹੈ? ਪੁਲਿਸ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਅੱਛਾ, ਪੋਲੀਟੀਸ਼ੀਅਨਸ ਨੂੰ ਆਪਣਾ ਰੋਲ ਪਲੇ ਕਰਨਾ ਚਾਹੀਦਾ। ਪੋਲੀਟੀਸ਼ਨ ਮੈਂ ਸਮਝਦਾ ਵੀ ਹਮੇਸ਼ਾ ਇਸ ਖਿੱਚੋਤਾਣ 'ਚ ਵੀ ਹੁੰਦਾ ਵੀ ਹਾਂ ਵੀ ਮੇਰੀ ਪਾਰਟੀ ਆ, ਮੇਰੇ ਬੰਦੇ ਆ, ਮੇਰਾ ਫਲਾਨਾ ਆ। ਯਾਰ, ਕਿਤੇ ਜਸਟਿਸ ਵੀ ਤਾਂ ਕੋਈ ਗੱਲ ਹੋਵੇ, ਜਸਟਿਸ ਦੀ ਗੱਲ ਵੀ ਤਾਂ ਹੋਵੇ ਨਾ। ਸੋ ਇਸ ਕਰਕੇ ਮੈਨੂੰ ਲੱਗਦਾ ਇਹਦੀ ਬਿਊਟੀ ਇਹੀ ਆ ਵੀ ਜੇ ਚਾਰੇ ਪਿੱਲਰ ਆਪਣੀ ਆਪਣੀ ਜਗ੍ਹਾ ਠੀਕ ਰੋਲ ਪਲੇ ਕਰਨ ਤੇ ਤਾਂ ਹੀ ਡੈਮੋਕ੍ਰੇਸੀ ਆ, ਅਦਰਵਾਈਜ਼ ਡਿਕਟੇਟਰਸ਼ਿਪ ਆ।